ਭਾਰਤੀ ਹਥਿਆਰਬੰਦ ਫੌਜਾਂ ਵੱਲੋਂ ਦੇਸ਼ ਦੀ ਸੇਵਾ ਕਰਦਿਆਂ ਦਿਖਾਈ ਬਹਾਦਰੀ ਅਤੇ ਕੁਰਬਾਨੀ ਨੂੰ ਮਾਨਤਾ ਦਿੰਦਿਆਂ ਏਅਰ ਫੋਰਸ ਸਟੇਸ਼ਨ ਭਿਸੀਆਣਾ ਵਿਖੇ ਕਾਰਗਿਲ ਵਿਜੇ ਦਿਵਸ ਦੀ ਸਿਲਵਰ ਜੁਬਲੀ ਬੜੇ ਹੀ ਮਾਣ ਅਤੇ ਉਤਸ਼ਾਹ ਨਾਲ ਮਨਾਈ ਗਈ। ਇਹ ਦਿਹਾੜਾ ਉੱਨੀ ਸੌ ਨੜਿਨਵੇਂ ਵਿੱਚ ਕਾਰਗਿਲ ਸੰਘਰਸ਼ ਵਿੱਚ ਭਾਰਤ ਦੀ ਜਿੱਤ ਦੀ ਪੱਚੀਵੀਂ ਵਰ੍ਹੇਗੰਢ ਨੂੰ ਦਰਸਾਉਂਦੀ ਹੈ, ਜਿਸ ਦਾ ਅੰਤ ਭਾਰਤੀ ਹਵਾਈ ਫੌਜ ਨੇ ਆਪਰੇਸ਼ਨ ਸਫੇਦ ਸਾਗਰ ਅਤੇ ਭਾਰਤੀ ਫੌਜ ਦੇ ਆਪਰੇਸ਼ਨ ਵਿਜੇ ਨਾਲ ਹੋਇਆ ਸੀ। ਇਹ ਅਸਲ ਵਿੱਚ ਫੌਜੀ ਹਵਾਬਾਜ਼ੀ ਦੇ ਇਤਿਹਾਸ ਵਿੱਚ ਇੱਕ ਅਹਿਮ ਮੀਲ ਪੱਥਰ ਹੈ, ਜਿਸ ਵਿੱਚ ਇੰਨੀ ਉਚਾਈ ਅਤੇ ਟੀਚਿਆਂ ਦੇ ਵਿਰੁੱਧ ਹਵਾਈ ਸ਼ਕਤੀ ਦੀ ਵਰਤੋਂ ਸਫਲਤਾਪੂਰਵਕ ਢੰਗ ਨਾਲ ਕੀਤੀ ਗਈ ਸੀ। ਭਾਰਤੀ ਹਵਾਈ ਫੌਜ ਦੀ ਸਤਾਰਵੀਂ ਸਕੁਐਡਰਨ, ਜਿਸ ਨੂੰ ਗੋਲਡਨ ਐਰੋਜ਼ ਵੀ ਕਿਹਾ ਜਾਂਦਾ ਹੈ, ਨੇ ਕਾਰਗਿਲ ਦੀ ਜੰਗ ਦੌਰਾਨ ਸਰਗਰਮੀ ਨਾਲ ਏਅਰ ਫੋਰਸ ਸਟੇਸ਼ਨ ਭਿਸੀਆਣਾ ਤੋਂ ਚਲਾਏ ਗਏ ਆਪਰੇਸ਼ਨ ਵਿੱਚ ਸਰਗਰਮੀ ਨਾਲ ਹਿੱਸਾ ਲੈਂਦਿਆਂ ਦੁਸ਼ਮਣ ਫੌਜ ਨੂੰ ਬਾਹਰ ਖਦੇੜਨ ਲਈ ਕਈ ਖੋਜੀ ਮਿਸ਼ਨ ਚਲਾਏ ਅਤੇ ਲੋੜ ਪੈਣ ਤੇ ਤਾਬੜਤੋੜ ਹਮਲੇ ਵੀ ਕੀਤੇ। ਸਕੁਐਡਰਨ ਨੂੰ ਆਪਰੇਸ਼ਨ ਦੌਰਾਨ ਸ਼ਾਨਦਾਰ ਸੇਵਾਵਾਂ ਲਈ ਜੰਗ ਤੋਂ ਬਾਅਦ ਵੱਕਾਰੀ ਬੈਟਲ ਆਨਰਸ ਨਾਲ ਸਨਮਾਨਿਤ ਕੀਤਾ ਗਿਆ ਸੀ। ਇਸ ਵਿਲੱਖਣ ਯੂਨਿਟ ਨੇ ਆਪਰੇਸ਼ਨ ਸਫੇਦ ਸਾਗਰ ਵਿੱਚ ਹਿੱਸਾ ਲੈਣ ਵਾਲੀਆਂ ਹਵਾਈ ਫੌਜ ਦੀਆਂ ਇਕਾਈਆਂ ਤੋਂ ਸਭ ਤੋਂ ਵੱਧ ਸਨਮਾਨ ਅਤੇ ਪੁਰਸਕਾਰ ਜਿੱਤੇ ਨੇ, ਜਿਸ ਵਿੱਚ ਇੱਕ ਵੀਰ ਚੱਕਰ ਵੀ ਸ਼ਾਮਲ ਏ, ਜਿਹੜਾ ਸੰਘਰਸ਼ ਦੌਰਾਨ ਆਪਣੀ ਕੁਰਬਾਨੀ ਦੇਣ ਵਾਲੇ ਸਕੁਐਡਰਨ ਲੀਡਰ ਅਜੇ ਆਹੂਜਾ ਨੂੰ ਮਰਨ ਉਪਰੰਤ ਦਿੱਤਾ ਗਿਆ ਸੀ। ਅੱਜ ਕਰਵਾਏ ਗਏ ਸਮਾਗਮ ਦੌਰਾਨ ਪੱਛਮੀ ਏਅਰ ਕਮਾਂਡ ਦੇ ਸੀਨੀਅਰ ਏਅਰ ਸਟਾਫ ਅਧਿਕਾਰੀ ਏਅਰ ਮਾਰਸ਼ਲ ਪੀ ਕੇ ਵੋਰਾ ਨੇ ਏਅਰ ਫੋਰਸ ਸਟੇਸ਼ਨ ਭਿਸੀਆਣਾ ਵਿਖੇ ਬਣੀ ਜੰਗੀ ਯਾਦਗਾਰ ਤੇ ਫੁੱਲ ਮਾਲਾਵਾਂ ਭੇਟ ਕੀਤੀਆਂ। ਇਸ ਮੌਕੇ ਹਵਾਈ ਫੌਜ ਦੇ ਸਾਬਕਾ ਮੁਖੀ air chief marshal B S Dhanoa, ਸ਼ਹੀਦ ਸਕੁਐਡਰਨ ਲੀਡਰ ਅਜੇ ਆਹੂਜਾ ਦੀ ਪਤਨੀ ਅਲਕਾ ਆਹੂਜਾ, ਆਪਰੇਸ਼ਨ ਸਫੇਦ ਸਾਗਰ ਦੌਰਾਨ ਅਵਾਰਡ ਜਿੱਤਣ ਵਾਲਿਆਂ ਸਮੇਤ ਭਾਰਤੀ ਹਵਾਈ ਫੌਜ ਦੇ ਅਧਿਕਾਰੀ ਵੀ ਮੌਜੂਦ ਸਨ।
For coming here today to pay homage to our uh, brave hearts who laid down their lives in the service of the country during the Kargil War. And uh, we have with us Missus Alka Ahuja, uh, wife of late Squadron Leader Ajay Ahuja, who was my flight commander in the Kargil operations. And uh, it's her stoic belief that has carried her through these years, and she has been the pillar of our support of Golden Arrows from that date till twenty-five years today.
मुझे अपने हस्बैंड के ऊपर पूरी तरह से गर्व है, जिन्होंने जो ज़िंदगी में करना चाहते थे उन्होंने वो अचीव किया। पच्चीस साल हो गए, एक दिन नहीं निकलता जब हम अपने हस्बैंड को मैं अपने हस्बैंड को याद नहीं करती, बट लेकिन मेरे हस्बैंड मुझे इंडिपेंडेंटली रहना चाहते थे कि मैं मैं इंडिपेंडेंटली रहूं, जो मैं आज भी कर रही हूं। जो काम करती हूं मैं उन्हें ज़रूर ध्यान में रखती हूं और अपना काम कर रही हूँ। देखिए।
ਪ੍ਰੋਗਰਾਮ ਦੌਰਾਨ ਮੁੱਖ ਮਹਿਮਾਨ ਨੇ ਸੈਨਿਕਾਂ ਦੇ ਪਰਿਵਾਰਕ ਮੈਂਬਰਾਂ ਨੂੰ ਸਨਮਾਨਿਤ ਕਰਦਿਆਂ ਉਹਨਾਂ ਨਾਲ ਗੱਲਬਾਤ ਕੀਤੀ। ਇਸ ਦੌਰਾਨ ਹਵਾਈ ਸ਼ੋਅ ਵੀ ਕਰਵਾਇਆ ਗਿਆ, ਜਿਸ ਦੌਰਾਨ ਆਕਾਸ਼ ਗੰਗਾ ਸਕਾਈ ਡਾਈਵਿੰਗ ਟੀਮ ਦੁਆਰਾ ਪੈਰਾ ਡ੍ਰੌਪ ਤਿੰਨ ਰਾਫੇਲ ਅਤੇ ਤਿੰਨ ਜੈਗੁਆਰ ਲੜਾਕੂ ਜਹਾਜ਼ਾਂ ਰਾਹੀਂ ਵਿਕ ਗਠਨ, ਸਲਿਦਰਿੰਗ ਅਤੇ ਸਮਾਨ team insertion and extraction operation M I ਸਤਾਰਾਂ ਚੌਥੀ ਜਨਰੇਸ਼ਨ ਹੈਲੀਕਾਪਟਰ ਅਤੇ ਸੁਖੋਈ ਵੱਲੋਂ ਫਲਾਈ ਪਾਸਟ 'ਚ ਹਿੱਸਾ ਲਿਆ ਗਿਆ। ਐਮ ਕੇ ਆਈ ਤੀਹ ਲੜਾਕੂ ਜਹਾਜ਼ ਵੱਲੋਂ ਦਰਸ਼ਕਾਂ ਦੇ ਬਹੁਤ ਨੇੜਿਓਂ ਲੰਘੇ ਐਰੋਬੈਟਿਕਸ 'ਚ ਹਿੱਸਾ ਲਿਆ ਗਿਆ। ਸਮਾਗਮ ਦੌਰਾਨ ਹਵਾਈ ਯੋਧਿਆਂ ਦੀ ਯਾਦ ਵਿੱਚ ਮਿਗ ਉਨੱਤੀ ਜਹਾਜ਼ਾਂ ਵੱਲੋਂ ਉਡਾਏ ਗਏ ਐਰੋ ਹੈਂਡ ਅਤੇ ਮਿਸਿੰਗ ਮੈਨ ਫਾਰਮੇਸ਼ਨ ਨੇ ਦਰਸ਼ਕਾਂ ਦਾ ਧਿਆਨ ਆਪਣੇ ਵੱਲ ਖਿੱਚਿਆ। ਹਵਾਈ ਫੌਜ ਦੇ ਬੈਂਡ ਅਤੇ ਏਅਰ ਵਾਰੀਅਰ ਡਰਿਲ ਟੀਮ ਨੇ ਸ਼ਾਨਦਾਰ ਪ੍ਰਦਰਸ਼ਨ ਰਾਹੀਂ ਦਰਸ਼ਕਾਂ ਨੂੰ ਸਮਾਗਮ ਨਾਲ ਜੋੜ ਕੇ ਰੱਖਿਆ। ਸਕੂਲੀ ਬੱਚਿਆਂ ਸਮੇਤ ਪੰਜ ਹਜ਼ਾਰ ਤੋਂ ਵੱਧ ਦਰਸ਼ਕਾਂ ਨੇ ਹਵਾਈ ਪ੍ਰਦਰਸ਼ਨੀ ਨੂੰ ਦੇਖਿਆ। ਇਸ ਪ੍ਰਦਰਸ਼ਨੀ 'ਚ ਹਵਾਈ ਯੋਧਿਆਂ ਦੀ ਬਹਾਦਰੀ, ਸਟੀਕਤਾ ਅਤੇ ਸਮਰਪਣ ਦਾ ਪ੍ਰਦਰਸ਼ਨ ਦੇਖਣ ਨੂੰ ਮਿਲਿਆ। ਭਾਰਤੀ ਹਵਾਈ ਫੌਜ ਵੱਲੋਂ ਆਪਰੇਸ਼ਨ ਸੁਰੱਖਿਅਤ ਸਾਗਰ ਦੇ ਬਾਰੇ ਦਿੱਤੀ ਗਈ ਜਾਣਕਾਰੀ ਨੇ ਨੌਜਵਾਨ ਪੀੜ੍ਹੀ ਤੇ ਅਮਿੱਟ ਛਾਪ ਛੱਡੀ।